ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਮਾਸਟਰ ਮੇਰੇ ਨਾਲ ਆਇਆ ਹੋਇਆ ਸੀਗਾ ਤੇ ਅਸੀਂ ਅੱਜ ਲੱਭਦੇ ਫਿਰਦੇ ਹਾਂ ਇੱਕ ਕਿਤਾਬ। ਕਿਤਾਬ ਅਸੀਂ ਰਾਤ ਮੈਂ ਦੇਬੀ ਮਖਸੂਸਪੁਰੀ ਸਾਹਿਬ ਦੀ ਇੱਕ ਇੰਟਰਵਿਊ ਸੁਣੀ ਤੇ ਉਹਨਾਂ ਨੇ ਇੱਕ ਕਿਤਾਬ ਦਾ ਨਾਮ ਜ਼ਿਕਰ ਕਰਿਆ, mera dagistan, ਹੈ ਨਾ।
ਹਾਂਜੀ।
ਤੇ ਅਸੀਂ ਕਈ ਦੁਕਾਨਾਂ ਦੇ ਉੱਤੇ ਅਸੀਂ ਜਾ ਕੇ ਦੇਖੀ, ਪਰ ਕਿਤਾਬ ਸਾਨੂੰ ਨਹੀਂ ਮਿਲੀ। ਪਰ ਉਹਨੇ ਕਿਹਾ ਹੀ ਇਸ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਤਾਂ ਮਤਲਬ ਮੇਰਾ ਦਿਲ ਕਰਿਆ ਵੀ ਜੋ ਮਰਜ਼ੀ ਹੋਵੇ ਵੀ ਮੈਂ ਕਿਤਾਬ ਪੜ੍ਹਨੀ ਆ ਹੁਣ। ਉਹ ਕਿਤਾਬਾਂ ਵੈਸੇ ਪੜ੍ਹਦੇ ਅਸੀਂ ਵੀ ਸ਼ੌਕੀਨ ਆ ਥੋੜ੍ਹੇ ਜਿਹੇ, ਤੇ ਹੁਣ ਮੇਰਾ ਦਿਲ ਕਰ ਰਿਹਾ, ਪੰਜਾਬੀ ਦੀ ਕਿਤਾਬ ਆ ਉਹ, mera dagistan, ਪਰ ਮਿਲੀ ਨਹੀਂ। ਮਾਸਟਰ ਨੇ ਵੀ ਕਈ ਦੁਕਾਨਾਂ 'ਤੇ ਪਤਾ ਕਰਿਆ, ਪਰ ਬਣੀ ਨਹੀਂ ਗੱਲ।
ਹਾਂਜੀ ਹਾਂਜੀ।
ਚਲੋ ਜੀ, ਅਸੀਂ ਹੁਣ ਥੱਕ ਥੱਕ ਕੇ ਅਸੀਂ ਕਿਹਾ ਚਲੋ ਚਲੋ ਹੁਣ ਘਰ ਨੂੰ ਚੱਲੀਏ, ਪਰ ਸਾਡੀ ਨਿਗਾਹ ਪੈ ਗਈ ਜ਼ਿਲ੍ਹਾ ਲਾਇਬ੍ਰੇਰੀ ਰੂਪਨਗਰ।
ਰੂਪਨਗਰ।
ਹੁਣ ਵੱਜੇ ਹੋਏ ਰਾਤ ਦੇ ਅੱਠ ਨੌ ਅੱਠ ਸਾਢੇ ਅੱਠ ਵੱਜੇ ਹੋਏ, ਰਾਤ ਨੂੰ ਸਾਢੇ ਅੱਠ ਵਜੇ ਤੱਕ ਨਹੀਂ ਖੁੱਲ੍ਹੀ।
ਹਾਂਜੀ।
ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਖੁੱਲ੍ਹ ਜਾਵੇ, ਪਰ ਬੰਦਾ ਕੋਈ ਅੰਦਰ ਹੈ ਨਹੀਂ। ਸਿਕਿਉਰਿਟੀ ਗਾਰਡ ਨੂੰ ਪੁੱਛਿਆ ਤਾਂ ਉਹ ਕਹਿੰਦਾ ਸਵੇਰੇ ਮਿਲੂਗੀ। ਮੈਂ ਕਿਹਾ ਅਸੀਂ ਤਾਂ ਸਵੇਰੇ ਵੀ ਪਹੁੰਚ ਜੂਗੇ, ਪਰ ਮਸਲਾ ਇਹ ਹੈ ਵੀ ਸਾਨੂੰ ਕਿਤਾਬ ਮਿਲ ਜੂਗੀ? ਕਹਿੰਦਾ ਬਾਈ ਕਿਤਾਬ ਦਾ ਤਾਂ ਮੈਨੂੰ ਪਤਾ ਨਹੀਂ, ਵੀ ਕਿਤਾਬਾਂ ਹੈ ਜ਼ਰੂਰ, ਪਰ ਲਾਇਬ੍ਰੇਰੀ ਬਣਾਈ ਹੈ ਨਾ ਨਵੀਂ ਹੈ ਨਾ, ਮਾਸਟਰ ਲਾਇਬ੍ਰੇਰੀ ਨਵੀਂ ਬਣਾਤੀ ਹੈ ਵਧੀਆ।
ਹਾਂਜੀ, ਨਵੀਂ ਹੈ ਜੀ, ਬਿਲਕੁਲ ਨਵੀਂ ਹੈ। ਹਾਂ, ਬਿਲਡਿੰਗ ਵੀ ਨਵੀਂ ਬਣਾਈ ਹੈ ਜੀ ਅਤੇ ਲੋਕੇਸ਼ਨ ਵੀ ਕਾਫੀ ਚੇਂਜ ਹੋ ਗਈ ਜੀ।
ਹਾਂ, ਅੰਦਰ ਵੀ ਵੈਸੇ ਮੈਂ ਇੱਕ ਦਿਨ ਗਿਆ ਤਾਂ ਵੈਸੇ, ਪਰ ਮਤਲਬ ਜਦ ਤਾਂ ਨਹੀਂ ਤਾਂ ਮੇਰਾ ਕੋਈ ਇਰਾਦਾ ਕੋਈ ਇੱਦਾਂ ਦੀ ਕਿਤਾਬ ਲੈਣ ਦਾ।
ਹਾਂ।
ਅਤੇ ਹੁਣ ਆਪਾਂ ਨੇ ਨਹੀਂ ਕਿ ਹੁਣ ਦਿਨ 'ਚ ਆਉਣਾ ਪੈਣਾ ਆਪਾਂ ਨੂੰ, ਕਿਆ ਖਿਆਲ ਆ?
ਹਾਂ, ਦਿਨ 'ਚ ਆਵਾਂਗੇ। ਹਾਂ, ਦਿਨ 'ਚ ਤਾਂ ਜ਼ਰੂਰ ਆਉਣਾ ਪੈਣਾ ਜੀ।
ਵੈਸੇ ਲਾਇਬ੍ਰੇਰੀ ਤਾਂ ਇਸ ਦੀ ਤਾਂ ਆਪਣੇ ਹਰੇਕ ਜਗ੍ਹਾ ਹੋਣੀ ਚਾਹੀਦੀ ਹੈ, ਪਰ ਚਲੋ ਜ਼ਿਲ੍ਹਾ ਲਾਇਬ੍ਰੇਰੀ ਜੇ ਅਸੀਂ ਪੜ੍ਹਦੇ ਤਾਂ ਜਦ ਤਾਂ ਨਹੀਂ ਹੈਗੀ ਇੰਨੀ ਸੋਹਣੀ।
ਚਲੋ ਫਿਰ ਵੀ ਸ਼ੁਕਰ ਹੈ ਵੀ ਇੱਕ ਲਾਇਬ੍ਰੇਰੀ ਤਾਂ ਹੈਗੀ ਆਪਣੇ ਰੋਪੜ ਜ਼ਿਲ੍ਹੇ 'ਚ ਜੀ।
ਹਾਂ, ਰੋਪੜ ਦੇ ਵਿੱਚ ਵਧੀਆ ਲਾਇਬ੍ਰੇਰੀ ਬਣਾਈ ਹੈ ਇਹਨਾਂ ਨੇ।
ਹਾਂਜੀ ਹਾਂ, ਵਧੀਆ ਲਾਇਬ੍ਰੇਰੀ ਜੀ। ਹਾਂਜੀ, ਸਕੂਨ ਵਾਲੀ ਜਗ੍ਹਾ ਜੀ, ਵਧੀਆ।
ਹੈਂ, ਉਹ ਸਕੂਨ ਤਾਂ ਹੈਗਾ ਹੀ ਹੈਗਾ।
ਹਾਂ ਹਾਂ ਜੀ।
ਹੋਰ ਫਿਰ ਮਾਸਟਰ ਹੁਣ ਕਿਆ ਸੀਨ ਆ ਵੀ ਹੁਣ ਕਿਤਾਬ ਆਪਾਂ ਨੂੰ ਲੱਭੀਏ ਜਾਂ ਹੁਣ ਆਪਾਂ ਫਿਲਹਾਲ ਘਰ ਨੂੰ ਚੱਲੀਏ?
ਬਸ ਵਧੀਆ ਵਧੀਆ ਜੀ। ਹੁਣ ਫਿਲਹਾਲ ਤਾਂ ਘਰ ਨੂੰ ਜਾਣਾ ਪੈਣਾ, ਆਪਾਂ ਸਪੈਸ਼ਲ ਆਉਣਾ ਪੈਣਾ ਵੀ ਕਿਸੇ ਨੇ ਵੀ ਕਿਤਾਬ ਲੈਣ ਬਾਅਦ, ਕਿਤਾਬ ਲੈਣ ਵਾਸਤੇ ਆਉਣਾ ਪੈਣਾ ਆਪਾਂ ਨੂੰ।
ਕਿਤਾਬ ਤਾਂ ਹੁਣ ਚਾਹੇ ਸਾਨੂੰ ਜਲੰਧਰ ਨਾ ਜਾਣਾ ਪਵੇ।
ਹਾਂ, ਉਹ ਤਾਂ ਫਿਰ ਜਾਣਾ ਹੀ ਪੈਣਾ ਜੀ।
ਹਾਂ ਬਾਈ, ਜੇ ਕਿਸੇ ਕੋਲ ਹੋਈ mera dagistan book ਤਾਂ ਸਾਨੂੰ ਦੱਸ ਦਿਓ, ਫਿਰ ਅਸੀਂ ਤੁਹਾਡੇ ਕੋਲ ਲੈ ਜਾਂਗੇ।
ਹਾਂਜੀ ਹਾਂਜੀ।
ਹੈਂ, ਯਾਨੀ ਕਿ ਆਹ ਜ਼ਿਲ੍ਹਾ ਲਾਇਬ੍ਰੇਰੀ ਬਣੀ ਹੋਈ ਆਪਣੀ ਰੋਪੜ, ਅਤੇ ਇਹ ਹੈਗੀ ਆ ਚੌਂਕ ਦੇ ਕੋਲ, ਚੌਂਕ ਅੰਬੇਦਕਰ ਚੌਂਕ ਹੈ ਨਾ।
ਹਾਂਜੀ ਹਾਂਜੀ। ਹਾਂ।
ਪਰ ਜਦ ਅਸੀਂ ਪੜ੍ਹਦੇ ਤੇ ਜਦ ਇਹਦਾ ਨਾਂ ਸੀਗਾ ਬੱਚਤ ਚੌਂਕ, ਬੱਚਤ ਚੌਂਕ ਤਾਂ ਜ਼ਿਆਦਾ ਇਹਦਾ ਨਾਂ ਹੈ ਨਾ।
ਹਾਂ, ਬੱਚੇ ਚੌਂਕ ਹੁੰਦਾ ਜੀ। ਹਾਂ ਹਾਂਜੀ ਹਾਂਜੀ।
ਹੈਂ,
ਹਾਂਜੀ, ਬੱਚੇ ਚੌਂਕ ਹੁੰਦਾ ਜੀ।
ਬੱਚਤ ਚੌਂਕ ਵੈਸੇ ਨਾਂ ਸਾਡੇ ਤਾਂ ਉਹੀ ਮੂੰਹ ਚੜ੍ਹਿਆ ਹੋਇਆ ਤਾਂ ਜ਼ਿਆਦਾ ਹੈ ਨਾ।
ਹੁਣ ਵੀ ਵੈਸੇ ਮੈਂ ਮੇਰੇ ਤੇ ਅੰਬੇਦਕਰ ਕਦੇ ਕਦੇ ਨਿਕਲਦਾ, ਬੱਚੇ ਚੌਂਕ ਕਹਿਣਾ ਹੁੰਦਾ ਜੀ।
ਅੰਬੇਦਕਰ ਚੌਂਕ ਵੀ ਚਲੋ ਅੰਬੇਦਕਰ ਸਾਹਿਬ ਵਧੀਆ ਗੱਲ ਆ, ਪਰ ਜਿਹੜਾ ਸਾਡਾ ਬੱਚਤ ਚੌਂਕ ਸਾਡੇ ਨਾਂ ਚੜ੍ਹਿਆ ਹੋਇਆ ਉਹ ਜ਼ਿਆਦਾ ਵਧੀਆ।
ਹਾਂ ਹਾਂ। ਉਹ ਉਹ ਮੂੰਹ ਤੇ ਚੜਿਆ ਵਾ ਜੀ। ਹਾਂ ਜੀ।
ਹਾਂ ਹੈ ਨਾ, ਨਾਂ ਬਦਲਣ ਨਾਲ ਲੁੱਕ ਤਾਂ ਬਦਲਦੀ ਆ। ਚੌਂਕ ਵੀ ਸੋਹਣਾ ਬਣਾਤਾ ਯਾਰ, ਪਹਿਲਾਂ ਨਾਲੋਂ ਜੇ ਅਸੀਂ ਪੜ੍ਹਦੇ ਜਦ ਤਾਂ ਇਸ ਤਰ੍ਹਾਂ ਦਾ ਨਹੀਂ ਸੀਗਾ।
ਹਾਂ ਹਾਂ। ਹਾਂ ਨਾ, ਬਹੁਤ ਵਧੀਆ ਲੋਕੇਸ਼ਨ ਵੀ ਵਧੀਆ ਲੱਗਦੀ ਹੈ ਜੀ।
ਲੋਕੇਸ਼ਨ ਵਧੀਆ, ਇਹਦੇ ਨਾਲੇ ਬਣੀ ਹੋਈ ਆ ਆਪਣੀ ਲਾਇਬ੍ਰੇਰੀ।
ਹਾਂ ਹਾਂ, ਫੁੱਲ ਬੂਟੇ ਵੀ ਸੋਹਣੇ ਲੱਗੇ ਬਾਈ।
ਹਾਂ,
ਉਹ ਤਾਂ ਸਾਹਮਣੇ ਹੋ ਗਈ ਤਕਰੀਬਨ, ਸਾਹਮਣੇ ਹੋ ਗਈ ਲਾਇਬ੍ਰੇਰੀ ਦੇ।
ਹੈਂ, ਬਿਲਕੁਲ ਬਿਲਕੁਲ।
ਹਾਂ
ਇੱਕ ਆਪਾਂ ਹੋਰ ਕਿਤਾਬ ਵੀ ਗੱਲ ਕਰਦੇ ਤੇ ਯਾਰ, ਉਹ ਵੀ ਨਹੀਂ ਮਿਲੀ, ਕਿਆ ਨਾਂ ਉਹਦਾ?
ਹਾਂ, ਸ਼ਿਵ ਕੁਮਾਰ ਦੀ ਮੈਂ ਤੇ ਮੈਂ ਜੀ।
ਮੈਂ ਤੇ ਮੈਂ ਨਾ ਨਾ ਮੇਰੇ ਉਹਦੀ ਦੂਏ ਹਰਮਨਦੀਪ ਦੀ, ਹਰਮਨਜੀਤ, ਹਰਮਨਜੀਤ ਹਰਮਨਦੀਪ ਆ, ਹਰਮਨਜੀਤ ਦੀ ਵੀ ਇੱਕ ਕਿਤਾਬ ਕਹੀ ਆ ਉਹਨਾਂ ਨੇ ਰਾਣੀ ਤੱਥ।
ਹਾਂ ਜੀ, ਹਾਂ ਜੀ। ਹਰਮਨਦੀਪ ਜੀ, ਰਾਣੀ ਤੱਤ ਜੀ। ਹਾਂ, ਹਰ ਹਰਮਨਜੀਤ ਜੀ। ਹਾਂ।
ਪਰ ਰਾਣੀ ਤੱਥ ਤਾਂ ਮੈਨੂੰ ਉਹਦੇ ਵਿੱਚ ਅਸਲ ਵਿੱਚ ਨਾ ਔਨਲਾਈਨ ਲੱਭ ਗਈ ਤੀ, ਪਰ ਇਹ ਨਹੀਂ ਮਿਲੀ, ਔਨਲਾਈਨ ਵੀ ਨਹੀਂ ਮਿਲੀ ਹੈਗੀ।
ਅੱਛਾ ਜੀ। ਹਾਂ ਜੀ, ਪਰ ਆਨਲਾਈਨ ਦੀ ਗੱਲ ਹੋਰ ਆ, ਜਿਹੜੀ ਕਿਤਾਬ ਲੈ ਕੇ ਪੜ੍ਹਦਾ ਉਹ ਅਲੱਗ ਗੱਲ, ਅਲੱਗ ਬਹੁਤ ਮਜ਼ਾ, ਦੋਨਾਂ ਦਾ ਅਲੱਗ ਅਲੱਗ ਮਜ਼ਾ ਜੀ।
ਹਾਂ, ਕਿਤਾਬ ਤਾਂ ਕਿਤਾਬ ਯਾਰ, ਬਿਲਕੁਲ ਬਿਲਕੁਲ।
ਹਾਂ ਜੀ, ਹਾਂ ਜੀ, ਕਿਉਂਕਿ ਆਪਾਂ ਹੈਗੇ ਪੁਰਾਣੇ ਕਿਤਾਬਾਂ ਪੜ੍ਹਦੇ ਤੇ।
ਸ਼ਾਇਰੀ ਨਾਲ, ਹਾਂ ਇਹ ਤਾਂ ਗੱਲ ਹੈ।
ਹਾਂ ਜੀ, ਹਾਂ ਜੀ। ਇਹ ਕਿਤਾਬ 'ਚ ਰਸ ਆਉਂਦਾ, ਚਲੋ ਐਂ ਨਹੀਂ ਕਹਿੰਦੇ ਵੀ ਅਸੀਂ ਉਹਦੇ ਉਹਦੇ ਪਰ ਨੈੱਟ ਪਰ ਨਹੀਂ ਰਸ ਆਉਂਦਾ, ਪਰੰਤੂ ਜ਼ਿਆਦਾ ਜਿਹੜਾ ਰਸ ਆ ਉਹ ਕਿਤਾਬ ਪਰ ਹੀ ਆਉਂਦਾ ਜੀ।
ਹੂੰ ਹਾਂ, ਇਹ ਤਾਂ ਗੱਲ ਹੈ।
ਹਾਂ ਜੀ, ਕਿਉਂਕਿ ਆਪਾਂ ਕਿਤਾਬ ਚੱਕ ਚੱਕ ਲਈ, ਆਪਾਂ ਪੜ੍ਹ ਲਏ ਬੈਠ ਕੇ, ਚਲੋ ਆਨੰਦ ਆ ਜਾਂਦਾ ਜੀ।
ਹੈਂ,
ਵਿੱਚ ਪੜ੍ਹ ਲਈ ਕਿਤਾਬ, ਚਲੋ ਘੰਟਾ ਪੜ੍ਹ ਲਈ, ਚਲੋ ਦਸ ਮਿੰਟ ਰੈਸਟ ਕਰ ਲਈ, ਦਿਮਾਗ ਫਰੈਸ਼ ਕਰ ਲਿਆ, ਫਿਰ ਦਿਮਾਗ ਉਹੀ ਨਵੇਂ ਜੋਸ਼ ਨਾਲ ਪੜ੍ਹਦੇ ਆ।
ਹਾਂ, ਹੂੰ
ਉਹ ਮੋਬਾਇਲ ਪਰ ਥੋੜ੍ਹੀ ਨਿਗਾਹ ਟਿਕਾਉਣੀ ਪੈਂਦੀ ਹੈ ਜੀ ਮਾੜੀ ਮੋਟੀ।
ਬਿਲਕੁਲ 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 ਬਿਲਕੁਲ।
ਹਾਂ ਜੀ, ਹਾਂ ਜੀ।
ਰਸਤਾ ਹੋਰ ਵੀ ਕਾਫੀ ਆ
ਰਸ਼ ਕਾਫੀ ਆ ਕਿਉਂਕਿ ਹੁਣ ਜ਼ਿਆਦਾ ਰੋਡ ਰੋਡ ਇੱਧਰ ਨੂੰ ਲੰਘਦੇ ਪੈਣਾ, ਉੱਧਰ ਬਾਈਪਾਸ ਬਣ ਗਿਆ ਨਾ ਜੀ।
ਹੁਣ। ਲੈ ਵੀ ਬੱਚੇ ਚੌਂਕ ਦੇ ਕੋਲੇ ਹੈ ਜਮਾਂ ਹੀ, ਪਰ ਹੁਣ ਆਪਾਂ ਤੇਰੇ ਖਿਆਲ ਨਾਲ ਆਪਾਂ ਇੱਕ ਵਾਰ ਦੇਖੀਏ ਟਰਾਈ ਕਰਕੇ, ਬੰਦੇ ਨੂੰ ਵੀ ਮਿਲ ਜਾਵੇ।
ਇਹ ਹੁਣ ਤਾਂ ਮੁਸ਼ਕਲ ਆ ਫਿਰ ਆਪਾਂ, ਮੁਸ਼ਕਲ ਆ ਹੁਣ ਤਾਂ ਜੀ।
ਹੈਂ, ਹੁਣ ਤਾਂ ਨਹੀਂ, ਮੁਸ਼ਕਿਲ ਹੀ ਲੱਗਦਾ ਆ, ਬੰਦੇ ਜੇ ਆਉਂਦੇ ਤਾਂ ਹੈਗੇ ਆ, ਮੁਸ਼ਕਿਲ ਆ, ਪੈਰਾਂ ਵਾਲੀ ਆ।
ਹਾਂ ਹਾਂ, ਪਰ ਨਹੀਂ ਮੁਸ਼ਕਲ ਆ, ਇਹ ਤਾਂ ਸੈਰ ਸੂਰ ਕਰਨ ਆਉਣਾ। ਹਾਂ
ਚਲੋ ਠੀਕ ਆ, ਹੋਰ ਫਿਰ
ਬਸ ਠੀਕ ਆ ਬਾਈ।
ਡੌਗੀ ਹੈਂ?
ਮੌਸਮ ਤਾਂ ਅੱਜ ਥੋੜ੍ਹਾ ਠੰਡਾ ਹੀ ਹੋਇਆ ਵਾ, ਮੌਸਮ ਠੰਡਾ ਹੋਇਆ ਬਾਈ।
ਹਾਂ, ਮੌਸਮ ਦਾ ਠੰਡਾ,
ਉਹ ਟੈਂਪਰੇਚਰ ਰਾਤ ਨੂੰ ਅੱਧਾ ਹੀ ਰਹਿ ਜਾਂਦਾ ਜੀ, ਦਿਨ 'ਚ ਸੈਂਤੀ ਅਠੱਤੀ ਆ ਤਾਂ ਅਠਾਰਾਂ ਅਠਾਰਾਂ ਉੱਨੀ ਵੀਹ ਇੱਕੀ ਰਹਿ ਜਾਂਦਾ ਜੀ।
ਬਿਲਕੁਲ ਬਿਲਕੁਲ। ਦਰਵਾਜ਼ੇ ਵੈਸੇ ਖੁੱਲ੍ਹੇ ਆ ਯਾਰ, ਪਰ ਰਾਤ ਨੂੰ ਨਹੀਂ, ਮੁਸ਼ਕਿਲ ਹੈ।
ਨਹੀਂ, ਮੈਨੂੰ ਨਹੀਂ ਲੱਗਦਾ ਕਿ ਹੋਊਗਾ ਜੀ।
ਕੱਲ੍ਹ ਨੂੰ ਫੇਰ ਛੁੱਟੀ ਹੋਣੀ ਮੈਨੂੰ ਲੱਗਦਾ ਯਾਰ,
ਕੱਲ੍ਹ ਨੂੰ ਹਾਂ ਪਰਸ਼ੂਰਾਮ ਜਯੰਤੀ ਫਿਰ। ਹਾਂ ਜੀ, ਹਾਂ।
ਕੱਲ੍ਹ ਨੂੰ ਫੇਰ ਛੁੱਟੀ ਆ। ਕੱਲ੍ਹ ਨੂੰ ਨਹੀਂ, ਹੁਣ ਆਪਾਂ ਇੱਕ ਦੋ ਦਿਨ ਤੱਕ ਬਾਅਦ ਚੋਂ ਹੀ ਆਵਾਂਗੇ।
ਚਲੋ ਜਦ ਵੀ ਟਾਈਮ ਲੱਗਿਆ ਪੈਣਾ, ਆਉਣਾ ਤਾਂ ਪੈਣਾ ਹੀ ਹੈ ਜੀ, ਇਹਦੇ ਬਿਨਾਂ ਸਰਨਾ ਨਹੀਂ।
ਹੂੰ ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਫਿਰ ਅਗਲੇ ਬਲੌਗ 'ਚ।
ਹਾਂ ਜੀ,
ਜਿੱਦਾਂ ਸਾਨੂੰ ਕਿਤਾਬ ਮਿਲ ਗਈ ਫਿਰ ਨਾਲ ਕਿਤਾਬ ਲਿਆਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ।
ਹਾਂ ਹਾਂ।
ਫਿਲਹਾਲ ਤਾਂ ਹੁਣ ਸਾਡੇ ਵੱਲੋਂ ਬਾਏ।
ਤੁਸੀਂ ਵੀ ਜ਼ਰੂਰ ਪੜ੍ਹਿਓ ਜੀ, ਤੁਹਾਨੂੰ ਨੇੜੇ ਤੇੜੇ ਮਿਲਦੀ ਕਿਤੇ ਕਿਤਾਬ ਜੀ।
ਹਾਂ, ਹਜ਼ੂਰ ਹਮਦਾ ਜੋ ਜੋਸ਼, ਪਤਾ ਨਹੀਂ ਕਿਸ ਤਰ੍ਹਾਂ ਦਾ ਕੋਈ ਰਾਈਟਰ ਦੀ ਨਾਂ ਲੈ ਰਿਹਾ ਤਾ ਨਾ।
ਹਾਂ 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 ਜੀ, ਮੈਂ ਵੀ ਥੋੜ੍ਹਾ ਧਿਆਨ ਨਾਲ ਥੋੜ੍ਹਾ, ਪਰ ਮੈਨੂੰ
ਇੱਕ ਵਾਰ ਨਹੀਂ, ਦੋ ਤਿੰਨ ਵਾਰੀ ਉਹਨੇ ਕਈ ਇੰਟਰਵਿਊ ਵਿੱਚ ਦੇਬੀ ਨੇ ਨਾਂ ਲਿਆ ਇਹਦਾ ਕਿਤਾਬ ਦਾ।
ਹਾਂ ਹਾਂ, mera dagistan
ਇੱਕ ਵਾਰੀ ਉਹਨੇ ਕਿਤਾਬ ਲਿਆ ਸੀਗੀ ਨਰਿੰਦਰ ਕਪੂਰ ਦੀ ਮਾਲਾ ਮਣਕੇ, ਮਾਲਾ ਮਣਕੇ ਬਾਈ, ਉਹ ਵੀ ਕਿਤਾਬ ਬਹੁਤ ਵਧੀਆ, ਬਹੁਤ ਵਧੀਆ।
ਮਾਲਾ ਮਣਕੇ। ਅੱਛਾ ਜੀ। ਸਿਰੇ ਦੀ। ਹਾਂ ਜੀ।
ਉਹਦੇ ਵਿੱਚ ਉਹ ਸੱਚ ਹੁਣ ਉਹ ਕਹੀ ਤੀ ਸਤਿੰਦਰ ਸਰਤਾਜ ਨੇ ਮੈਨੂੰ, ਸਤਿੰਦਰ ਸਰਤਾਜ ਨੇ ਗੱਲ ਕਰੀ ਤਾਂ ਮੈਂ ਮਾਲਾ ਮਣਕੇ ਲੈ ਕੇ ਆਇਆ, ਉਹ ਮੇਰੇ ਕੋਲ ਪਈ ਵੀ ਆ ਕਿਤਾਬ।
ਅੱਛਾ, ਸਤਿੰਦਰ ਸਰਤਾਜ ਨੇ। ਅੱਛਾ ਜੀ।
ਉਹ ਵੀ ਕਿਤਾਬ ਲਾਜਵਾਬ ਆ, ਉਹਦਾ ਵੀ ਕੋਈ ਤੋੜ ਨਹੀਂ ਹੈਗਾ।
ਉਹ ਵੀ ਲਾਜਵਾਬ। ਹਾਂ ਜੀ, ਕਿਤਾਬਾਂ ਦੀ ਦੁਨੀਆ ਤਾਂ ਲੱਗੀ ਹੁੰਦੀ ਹੈ ਜੀ ਬਸ।
ਹਾਂ ਬਾਈ, ਉਹਦਾ ਵੀ ਕੋਈ ਤੋੜ ਨਹੀਂ ਹੈਗਾ।
ਹਾਂ ਹਾਂ ਜੀ।
ਉਹਦੇ ਵਿੱਚ ਮਤਲਬ ਇੱਕ ਇੱਕ ਮੀਨਿੰਗ ਤੇ ਕਈ ਕਈ ਅਰਥ ਦੱਸੇ ਹੋਏ ਆ, ਪਰ ਬਹੁਤ ਵਧੀਆ ਕਿਤਾਬ ਆ ਮਾਲਾ ਮਣਕੇ, ਉਹ ਹੈਗੀ ਨਰਿੰਦਰ ਕਪੂਰ ਜੀ ਦੀ।
ਹਾਂ ਜੀ। ਨਰਿੰਦਰ ਕਪੂਰ ਜੀ ਆ ਸੁਣਿਆ ਭਾਈ ਮੈਂ ਨਾਮ।
ਤੇ ਚਲੋ ਠੀਕ ਆ ਜੀ, ਹੁਣ ਫਿਲਹਾਲ ਚੱਲਦੇ ਆ ਜੀ ਅਸੀਂ ਹੁਣ।
ਹਾਂ ਜੀ, ਹਾਂਜੀ।
ਲੋ ਜੀ, ਅਸੀਂ ਪਹੁੰਚ ਗਏ ਫਿਰ ਰਿਲਾਇੰਸ ਮਾਲ ਹੁਣ। ਹਾਂ, ਆਇਆ ਕੋਈ ਪਸੰਦ?
ਮੈਂ ਤਾਂ ਦੇਖ ਲਾ ਕਿ ਜੇ ਦੇਖ ਲੱਗਾ ਹੁੰਦਾ।
ਘਿਓ ਤਾਂ ਦੇਖ ਲਈ, ਬਾਅਦ ਚੋਂ ਦੇਖ ਲਈ ਤੂੰ, ਆ ਜਾ।
ਅੱਛਾ।
ਇੱਥੇ ਤਾਂ ਅਸੀਂ ਲੈਣੀਆਂ ਨੇ ਇੱਕ ਕੋਕੋਨਟ ਦੀਆਂ ਬੋਤਲਾਂ ਆਈਆਂ।
ਤਾਂ ਬੰਦ ਹੋਣੇ ਵਾਲੀ ਹੋ ਗਿਆ ਮਾਲ ਤਾਂ ਮਿੱਤਰਾ।
ਨਹੀਂ ਨਹੀਂ, ਟਾਈਮ ਹੈਗਾ।
ਹੈਂ,
ਉਹ ਕਹਿੰਦੇ ਦੋ ਮਿੰਟ ਲੱਗਣੇ ਕਹਿੰਦੇ।
ਕਿੱਦਾਂ?
ਉਹ ਕਹਿੰਦੇ ਵੀ ਦੋ ਤਿੰਨ ਮਿੰਟ ਕਹਿੰਦੇ ਹੁੰਦੇ ਵਾ।
ਚੱਲ ਦੋ ਚਾਰ ਚੀਜ਼ਾਂ ਦੇਖ ਲੈਂਦੇ ਜੇ ਮਿਲ ਗਈਆਂ।
ਹਾਂ ਹਾਂ
ਹੁਣ ਆਏ ਹੋਏ ਤੇ ਮੈਂ ਕੁਛ ਤਾਂ ਲੈ ਬੁੱਕਾਂ ਤਾਂ ਮਿਲੀਆਂ ਨਹੀਂ, ਕੁਛ ਹੋਰ ਦੇਖ ਲਈਏ।
ਹਾਂ
ਤੈਂ ਕਿਆ ਲੈਣਾ? ਪੈੱਨ?
ਹਾਂ, ਪੈਨ ਵੀ ਲੈਣੇ ਆ।
ਮਾਸਟਰ ਕਹਿੰਦਾ ਮੈਂ ਪੈੱਨ ਲੈਣਾ, ਇਹਨੂੰ ਪੈੱਨ ਲੱਭ ਕੇ ਦਿੰਦੇ ਆ। ਆਹ ਪਈਆਂ, ਆਹ ਚਾਹੀਦੀਆਂ ਆਪਾਂ ਨੂੰ ਬੋਤਲਾਂ।
ਪੈਨ ਇੱਕ। ਹਾਂ, ਸ਼ਾਹ ਗੱਡੀਆਂ।
ਹਾਂ
ਠੀਕ ਹੈ, ਇਹ ਦੋ ਹੁੰਦੀ ਹੈ ਨਾ?
ਹੂੰ
ਦੋ ਹੀ ਹੁੰਦੀ ਹੈ ਜੀ।
ਇਹ ਚਾਰ ਲੈ ਲਾ।
ਚਾਰ ਹੀ ਸੇਮ ਹੀ ਆ ਨਹੀਂ?
ਹਾਂ,
ਠੀਕ ਆ ਜੀ।
ਕੱਚਾ ਨਾਰੀਅਲ ਤਾਂ ਪੀਣ ਨੂੰ ਮਿਲਦਾ ਨਹੀਂ, ਫਿਰ ਆਪਾਂ ਬੋਤਲਾਂ ਹੀ ਲਈ ਚੱਲਦੇ ਹਾਂ। ਚਾਰ ਬੋਤਲਾਂ ਚੱਕ ਲੂਗਾ?
ਹਾਂ,
ਚੱਕ ਲੈ ਫਿਰ, ਬਸ ਆਹੀ ਲੈਣਾ ਗਾ ਆਪਾਂ ਨੇ ਫਿਲਹਾਲ। ਉੱਥੇ
ਠੰਡੇ ਦਾ ਰੇਟ ਵੀ ਦੇਖ ਲਓ, ਠੰਡਾ ਵੀ ਠੀਕ ਆ।
ਮੁੰਡੇ ਦਾ ਉੱਥੇ ਮਿਲ ਜਾਣੇ ਆ। ਆਹ ਚੱਕ ਲਓ ਜੀ, ਆਹ ਬੋਤਲਾਂ ਅਸੀਂ ਕਦੇ ਲੱਭਦੇ ਤੇ ਇਹ ਗਈਆਂ ਮਿਲ। ਹੁਣ ਤਾਂ ਕਿ ਠੰਡੇ ਨੂੰ ਬੋਤਲਾਂ ਕਾ ਲੈ ਤੁਹਾਡੇ ਖੜਾ
ਇੱਕ ਲੈ ਲੈਂਦੇ ਮੈਂ ਕਹਿੰਦਾ। ਅੱਸੀ ਰੁਪਏ ਦੀ ਆ, ਵੀਹ ਰੁਪਏ ਦਾ ਅੱਸੀ।
ਗੱਲ ਅੱਸੀ ਰੁਪਏ ਵਾਲਾ ਨਹੀਂ, ਗੱਲ ਮਸਲਾ ਚੱਕਣ ਦਾ ਹੈ।
ਚੱਕ ਹੋ ਜਾਣੀ ਆ, ਹੱਥ ਕਰ ਲੈਣੇ ਆ।
ਛੇਤੀ ਚੱਕ, ਮੇਰੇ ਕੋਲ ਹੱਥ 'ਚ ਵਜਨ ਪਿਆ ਹੋਇਆ।
ਚੱਕ ਲਓ।
ਹਾਂ, ਮਾਸਟਰ ਨੇ ਕੋਕਾ ਕੋਲਾ ਲਿਆ ਹੈ।
ਹਾਂ ਹਾਂ ਜੀ, ਕੋਕੋ ਕੋਲਾ ਪਸੰਦ ਆ ਆਪਾਂ ਨੂੰ ਜ਼ਿਆਦਾ।
ਹਾਂ,
ਲਿਮਕਾ ਵੀ ਪੀ ਲਈ ਜ਼ਿਆਦਾ।
ਮੈਂ ਤਾਂ ਬਾਈ ਆਪਣਾ ਆਹੀ ਲਈ ਆ ਕੋਕੋਨਟ ਬੋਤਲ।
ਉਹ ਤੁਸੀਂ ਇਹ ਜੂਸ ਪੀਂਦੇ ਆ। ਹੂੰ,
ਹੋਰ ਤਾਂ ਨੀ ਲੈਣਾ ਕੁਛ ਆਪਾਂ ਨੇ?
ਦੇਖ ਲੈਂਦੇ ਕੋਈ ਕਦੀ ਚੀਜ਼ ਉਹਨੂੰ ਦੇਖ ਲੈਂਦੇ ਆ।
ਬਾਕੀ ਤੇਰੇ ਪੈਨ ਰਹਿ ਗਏ, ਪੈਨ ਪੈਨ ਲੈ ਦਿੰਦੇ ਆ ਤੈਨੂੰ।
ਹਾਂ ਹਾਂ
ਦੋ ਚਾਰ ਪੈਨ ਜਿਹੜੇ ਲੈਣੇ ਹੋਏ ਲੈ ਲਈ।
ਹਾਂ, ਦੋ ਚਾਰ ਤਾਂ ਲੈਣੇ ਪੈਣੇ ਜੀ। ਆਪਣਾ ਕੀ ਦਾ ਪ੍ਰਾਈਸ ਵੀ ਦੇਖਣਾ ਮਾੜਾ ਜਿਹਾ।
ਘਿਓ ਦਾ ਪ੍ਰਾਈਸ ਤਾਂ ਉਨਾ ਹੀ ਆ।
ਨਹੀਂ, ਅਗਲੇ ਗੇੜੇ 'ਚ ਲੈ ਲਾਂਗੇ, ਚੱਕਰ ਨਹੀਂ ਕੋਈ, ਪਰ ਪ੍ਰਾਈਸ ਨੋਟ ਕਰਕੇ ਦੇਖ ਲਈ ਫਿਰ। ਘਰ ਦੇ ਕਹਿੰਦੇ ਸੀ ਵੀ ਦੇਖਣਾ ਵੀ।
ਕਿਹੜਾ ਲੈਣਾ ਘਿਓ?
ਆਹ ਹੈਗਾ ਪੰਜ ਸੌ ਉਨੱਤੀ ਵਾਲਾ ਜੀ, ਮਿਲਕ ਫੈਡ ਦਾ।
ਕਿਹੜਾ ਮਿਲਕ ਫੈਡ ਦਾ?
ਮਿਲਕ ਫੈਡ ਦਾ ਇਹ ਵੀ ਵਧੀਆ ਵੈਸੇ, ਪੰਜ ਸੌ ਉਨੱਤੀ ਦਾ, ਨੌ ਸੌ ਗ੍ਰਾਮ।
ਚੱਲ ਹੂੰ
ਨੌ ਸੌ ਐਮ ਐਲ ਹੋਊਗਾ। ਇੱਕ ਹੋਰ ਹੁੰਦਾ ਅਮੂਲ ਦਾ ਦੇਖਿਆ ਸੀ ਉੱਪਰ ਡਾਕਟਰ ਸਾਹਿਬ, ਅਮੂਲ ਦਾ।
ਕਿਹੜਾ? ਅਮੂਲ ਨਾ, ਅਮੂਲ ਦਾ ਨਹੀਂ, ਨੈਸਲੇ ਦਾ।
ਹਾਂ, ਇਹ ਵੀ ਰੇਟ ਨੈਸਲੇ। ਹਾਂ ਜੀ, ਇਹ ਕਿੰਨਾ ਰੇਟ ਹੈ ਜੀ?
ਨੈਸਲੇ ਦਾ ਵਧੀਆ ਹੁੰਦਾ।
ਪੰਜ ਸੌ ਨੜਿਨਵੇਂ।
ਉਹ ਛੇ ਪੰਜ ਸੌ ਨੜਿਨਵੇਂ ਰੁਪਈਏ।
ਉੱਦਣ ਛੇ ਸੌ ਤੀਹ ਸੀ, ਹੈ ਨਾ ਜੀ? ਘੱਟ ਗਿਆ ਫਿਰ ਤਾਂ ਜੀ।
ਹੂੰ ਚੱਲ ਹੁਣ ਪਹਿਲਾਂ ਬਿੱਲ ਬੁੱਲ ਕਟਾਉਂਦੇ ਹਾਂ ਅਤੇ ਫਿਰ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ।
ਹਾਂ ਜੀ, ਹਾਂ। ਹਾਂਜੀ,
ਲਓ ਜੀ, ਬਿੱਲ ਲੱਗੇ ਤੇ ਕਟਾਉਣ ਹੁਣ।
ਹੈਲੀਕਾਪਟਰ ਕਿੰਨਾ ਦੀ ਆ?
ਹੈਂ,
ਜਾਂ ਉੱਪਰ ਹੋਣੇ ਇੱਥੇ।
ਹੈ
ਕਿਆ ਲੈਣਾ ਤਾਂ ਕਿੰਡਰ ਜੋਏ?
ਹੈਰੀ ਕਿੰਡਰ ਜੋ ਹੈ, ਹੈਰੀ ਪੋਟਰ ਦਾ।
ਤੂੰ ਪਹਿਲਾਂ ਪਿਛਲੀ ਵਾਰੀ ਪੁੱਛਦਾ ਜਦ ਤਾਂ ਮਿਲਿਆ ਤਾਂ ਹੈ ਨਹੀਂ ਉਰੇ।
ਉਹ ਕਹਿੰਦੇ ਆਉਣਾ ਸੀ, ਕਹਿੰਦੇ ਆਉਣਾ ਸੀ ਅਗਲੇ ਹਫ਼ਤੇ ਤੱਕ।
ਹੈਂ? ਅੱਛਾ, ਕੋਕਾ ਕੋਲਾ ਦੀ ਬੋਤਲ ਕਿੰਨੇ ਦੀ ਹੈ ਵੀਰੇ?
ਹਾਂ
ਤਿੰਨ ਸੌ ਛਪੰਜਾ ਦੀ ਪੈ ਗਈ ਕੋਕੋਨਟ ਸਾਰੀ।
ਕਿਹੜੀ? ਤੇ ਚਾਰ ਹੈ ਉਹ ਕਿੰਨੇ ਦੀ ਇੱਕ ਹੈਂ?
ਨੱਬੇ ਦੀ, ਨੱਬੇ।
ਫਿਰ ਇਹ ਅੱਧ ਰੇਟ ਤੇ ਪਈਆਂ ਨੱਬੇ
ਇੱਕ ਬੋਤਲ ਨੱਬੇ ਦੀ ਪੈ ਗਈ, ਜੇ ਦੋ ਬੋਤਲ ਲੈ ਲਈ ਵਨ ਸੈਵਨਟੀ ਏਟ ਦੀ ਪੈ ਗਈ।
ਵਨ, ਪਹਿਲਾਂ ਤਾਂ ਫਿਫਟੀ ਦਾ ਯਾਰ।
ਸੈਵਨਟੀ ਏਟ, fifty seventy eight. ਇਹਦੀ M R P one seventy eight ਹੈ।
ਅੱਛਾ,
ਇੱਕ
ਹਾਂ, ਪਹਿਲਾਂ ਇੱਕ ਸੌ ਸੱਤਰ ਰੁਪਏ ਸੀ ਇਹ।
ਆਹੋ, ਪਝੱਤਰ ਦੂਣਾ ਡੇਢ ਸੌ, ਪਹਿਲਾਂ ਰੇਟ ਘੱਟ ਤਾ।
ਹਾਂ ਹਾਂ, ਇੱਕ ਸੌ ਸੱਤਰ ਸੀ।
ਹੁਣ ਕਿੰਨੇ ਦੀਆਂ ਪਈਆਂ?
ਨੱਬੇ ਦੀ ਇੱਕ ਪੈ ਗਈ।
ਨੱਬੇ ਰੁਪਏ ਦੀ ਇੱਕ ਪੈ ਗਈ। ਆਹ ਬੋਤਲ ਦੂਈ ਕੋਕਾ ਕੋਲਾ ਵਾਲੀ
ਅੱਸੀ ਰੁਪਏ ਦੀ ਪੈ ਗਈ।
ਇਹ ਅੱਸੀ ਭਰ ਦੇ।
ਫੋਨ ਨੰਬਰ ਜੀ, ਮੋਬਾਈਲ ਨੰਬਰ ਜੀ।
ਨੜਿਨਵੇਂ ਇੱਕ ਸੌ ਬਿਆਲੀ ਪਚਵੰਜਾ ਅੱਠ ਸੌ ਨੌ।
ਆ ਦੇਖੋ,
ਹਾਂ ਠੀਕ ਹੈ,
ਕੈਸ਼ ਹੈ ਯੂ ਪੀ ਆਈ?
Cash cash. ਲਓ ਜੀ, ਕੈਸ਼ ਕਰ ਦਈਏ ਆਪਾਂ ਇਹਨੂੰ ਬੰਦ।
ਚਾਰ ਸੌ ਛੱਬੀ।
ਲਓ ਜੀ, ਠੰਡੇ ਤਾਂ ਆਪਾਂ ਨੇ ਦੇਖਿਆ ਹੀ ਆ, ਕੋਕੋਨਟ ਮੈਂ ਲੈ ਲਿਆ, ਉਹ ਲੈ ਲਿਆ। ਪਰ ਇੱਕ ਗੱਲ ਬੜੀ ਅਜੀਬ ਹੋਈ, ਮਾਸਟਰ ਨੇ ਲਏ ਆ ਇੱਕ ਦੋ ਪੰਜ, ਕੱਢ ਕੇ ਦਿਖਾ ਵੀ ਕਿੰਨੇ ਪੈਨ ਲਏ ਆ।
ਕੱਢ ਦਿਖਾ ਦਵਾਂ ਬਈ,
ਹਾਂ,
ਦਿਖਾਉਣਾ ਪੈਣਾ ਯਾਰ, ਹੈ ਨਾ।
ਇਹਨੇ ਲਏ ਆ ਪੈਨ, ਕਿੰਨੇ ਪੈਨ ਲਏ ਆ?
ਪੰਜ ਚਾਰ ਹੋਣੇ ਆ, ਹੋਰ ਕਿੰਨੇ ਕੋਲ ਦੇਖੀ ਦਾ ਯਾਰ।
ਇਹ ਦਵਾਈ ਇਹਨੇ ਲਏ ਆ, ਉਹ ਕੱਢ ਬਾਹਰ ਨੂੰ। ਇਹਨੇ ਲਏ ਆ ਪੂਰੇ ਤੀਹ ਪੈਨ। ਕਹਿੰਦਾ ਵੀ ਮੈਂ ਪੈਨ ਲੈਣੇ ਆ, ਵੀ ਜਿਹੜੀ ਕਿਤਾਬ ਆਪਾਂ ਮੁੱਲ ਲੈਣ ਨੂੰ ਫਿਰਦੇ ਆ, ਕਹਿੰਦਾ ਮੈਂ ਲਿਖੇ ਦੇਣੀ ਆ।
ਹਾਂ, ਇਹ ਲਿਖ ਕੇ ਦੇਣੀ ਤੇ ਉਹਦੇ ਨਾਲ ਦੀ ਤਾਂ ਲਿਖ ਦਾਂਗੇ ਜੀ।
ਹੈਂ, ਜੇ ਉਹ ਨਾ ਮਿਲੀ, ਕਹਿੰਦਾ ਉਹ ਆਪਾਂ ਨੇ ਜਿਹੜੀ ਕਿਹੜੀ ਸੀ ਰਸੂਲ ਹਮਜ਼ਾ ਜੋਤ ਦੀ ਆਪਣੀ ਸੀਗੀ mera dagistan, ਕਹਿੰਦਾ mera dagistan ਆਪਾਂ ਨੇ ਕਿਤਾਬ ਔਨਲਾਈਨ ਦੇਖ ਕੇ ਕਿਤਾਬ ਤੈਨੂੰ ਲਿਖ ਕੇ ਦੇ ਦੇਣੀ ਆ, ਕਿਤਾਬ ਤੈਨੂੰ ਪੜ੍ਹਨ ਨੂੰ ਮਿਲ ਜੂਗੀ।
ਹਾਂ ਜੀ, mera dagistan। ਹਾਂ, ਮਿਲ ਜਾਊਗੀ।
ਇਹਨੇ ਪੂਰਾ ਦਾਅਵਾ ਕਰਤਾ। ਦੇਖੋ ਜੀ, ਤੀਹ ਪੈਨ ਕੋਈ ਛੋਟੀ ਜਿਹੀ ਗੱਲ ਨਹੀਂ, ਪੂਰਾ ਪਲਾਨ ਬਣਾ ਲਿਆ ਇਹਨੇ।
ਹੂੰ ਸਾਰੇ ਬ੍ਰਾਂਡਡ ਪੈਨ, ਵਧੀਆ ਪੈਨ ਆ ਜੀ। ਹਾਂ ਹਾਂ ਹਾਂ,
ਬ੍ਰਾਂਡਡ ਤਾਂ ਹੈਗੇ ਹੀ ਆ, ਸਾਰਾ ਪਲਾਨ ਬਣਾ ਲਿਆ। ਬਾਕੀ ਆਪਾਂ ਨੇ ਥੋੜ੍ਹਾ ਜਿਹਾ ਇੱਛੇ ਪਿੱਛੇ ਵਾਸਤੇ ਵੀ ਸਮਾਨ ਲਿਆ, ਉਹ ਦਿਖਾ ਦਿਓ ਵੀ ਮਾੜਾ ਜਿਹਾ ਕੱਢ ਕੇ।
ਉਹ ਵੀ ਹੈਗਾ ਬਾਈ ਆਪਣਾ ਬੱਚਿਆਂ ਦੇ ਸਟਿੱਕਰ ਲਾਉਣੇ ਕਿਤਾਬਾਂ ਦੇ, ਕਾਪੀਆਂ ਤੇ।
ਉਹ ਤਾਂ ਇੱਛਾ ਤੇ ਮੰਗਦਾ ਤਾ, ਮੈਂ ਕਿਹਾ ਵੀ ਸਟਿੱਕਰ ਸਟੁੱਕਰ ਹੋ ਗਏ ਅਤੇ ਹੋਰ ਚਲੋ ਜੋ ਵੀ ਆ ਲਟਰਮ ਪਟਰਮ, ਬਾਕੀ ਦਾ ਕਹਿਣ ਦਾ ਮਤਲਬ ਕੋਈ ਚੱਕਰ ਨਹੀਂ।
ਹੂੰ ਤੇ ਆ ਲੈਟਰ ਵਿੱਚ।
ਪਰ ਬੰਦੇ ਨੇ ਲਏ ਆ ਪੂਰੇ ਤੀਹ ਪੈਨ ਗਿਣ ਕੇ। ਕਹਿੰਦਾ ਵੀ ਕਿਤਾਬ ਕਾਫੀ ਮੋਟੀ ਆ, ਐਡੀ ਕੁ ਮੋਟੀ ਹੈਗੀ ਆ, ਮਤਲਬ ਪੰਜ ਕੁ ਸੌ ਪੇਜਾਂ ਦੀ ਆ ਜਿਹੜੀ ਮੈਂ ਦੇਖੀ ਆ।
ਹੂੰ ਹੁਣ ਤਾਂ ਲੱਗਦਾ ਜੀ ਪੰਜ ਚਾਰ ਪੈਨ ਹੋਰ ਲੈਣੇ ਪੈਣੇ ਆ।
ਚਲੋ ਠੀਕ ਆ ਜੀ, ਹੈਂ, ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ।
ਹਾਂ, ਚੰਗਾ ਜੀ।
ਹੁਣ ਫਿਲਹਾਲ ਸਾਡੇ ਵੱਲੋਂ ਬਾਏ ਆ।
ਹਾਂ, ਚੰਗਾ ਜੀ।